ਇਸ ਦੇ ਨਾਲ ਹੀ sri akal takt sahib ਤੇ ਪੇਸ਼ੀ ਨੂੰ ਲੈ ਕੇ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਿਆਨ ਦਿੱਤਾ ਗਿਆ, ਮੈਂ ਕੋਈ ਹਿਸਾਬ ਲੈਣ ਨਹੀਂ ਚੱਲਿਆ, ਹਿਸਾਬ ਦੇਣ ਚੱਲਿਆ ਹਾਂ। ਸੋ ਇਹ ਲੋਕ ਮੁੱਦੇ ਨੂੰ ਪੈਸਿਆਂ ਦੇ ਲੈਣ ਦੇਣ ਦੇ ਨਾਲ ਜੋੜ ਰਹੇ ਨੇ। ਮੈਨੂੰ ਜਥੇਦਾਰ ਸਾਹਿਬ ਨੇ ਸੱਦਿਆ ਹੈ ਤੇ ਮੈਂ ਪੇਸ਼ ਹੋਵਾਂਗਾ। ਸੋ ਅੱਜ ਇਹ ਕਹਿੰਦੇ ਨਜ਼ਰ ਆਏ ਨੇ। ਸੋ ਦੱਸ ਦਈਏ ਕਿ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਗੋਲਕਾਂ ਵਾਲੇ ਬਿਆਨ ਨੂੰ ਲੈ ਕੇ ਉਹਨਾਂ ਨੂੰ ਤਲਬ ਕੀਤਾ ਗਿਆ sri akal takt sahib ਦੇ ਵੱਲੋਂ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਮੈਂ ਹਿਸਾਬ ਲੈਣ ਨਹੀਂ ਚੱਲਿਆ, ਹਿਸਾਬ ਦੇਣ ਚੱਲਿਆ ਹਾਂ। ਇਹ ਲੋਕ ਮੁੱਦੇ ਨੂੰ ਪੈਸਿਆਂ ਦੇ ਲੈਣ ਦੇਣ ਦੇ ਨਾਲ ਜੋੜ ਰਹੇ ਨੇ। ਮੈਨੂੰ ਜਥੇਦਾਰ ਸਾਹਿਬ ਦੇ ਵੱਲੋਂ ਸੱਦਿਆ ਗਿਆ ਤੇ ਮੈਂ ਪੇਸ਼ ਹੋਵਾਂਗਾ।
ਮੈਨੂੰ ਮੈਂ ਨੀਵਾਂ ਹੋ ਕੇ ਜਾਊਂਗਾ। ਮੈਂ ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ ਤੁਸੀਂ ਕੋਈ ਬਿਆਨ, ਸਟੇਟਮੈਂਟ ਮੇਰੀ ਵੀ ਉਹ ਕਿਉਂ ਦਿੱਤੀ ਹੈ, ਮੈਂ ਉਹ ਦੱਸ ਦੂੰਗਾ। ਮੈਨੂੰ ਸਪਸ਼ਟ ਕਰਨ ਲਈ ਭੇਜਿਆ, ਮੇਰਾ ਸਪਸ਼ਟੀਕਰਨ ਹੈ, ਮੈਂ ਸਪਸ਼ਟਤਾ ਕਰਕੇ ਆਉਂਗਾ ਨਾ, ਹੈ ਨਾ। ਮੈਂ ਜਿੰਨਾ ਕੁ ਉਹਨਾਂ ਨੇ, ਮੈਂ ਉਹਨਾਂ ਨੂੰ ਪਤਾ ਦੂੰਗਾ ਮੇਰੇ ਕੋਲੇ ਆਹ ਆਹ ਚੀਜ਼ਾਂ ਸੀਗੀਆਂ, ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਚੋਂ ਕੁਝ ਤੁਹਾਡੇ ਕੰਮ ਆ ਸਕਦੀਆਂ, ਤਾਂ ਕਿ ਪੂਰੀ ਦੁਨੀਆ ਚਾਹੁੰਦੀ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਪ੍ਰਸਾਰ ਹੋਵੇ ਉਹਦਾ, ਤੇ ਉਹਦੇ ਤੇ ਕੋਈ ਇਦਾਂ ਦਾ ਕੋਈ ਉਹ ਨਾ ਲੱਗੇ ਕਿਸੇ ਇੱਕ ਬੰਦੇ ਕਰਕੇ, ਦੋ ਬੰਦਿਆਂ ਕਰਕੇ। ਆਪ ਹੀ ਇਹਨਾਂ ਨੇ ਉਹਨਾਂ ਨੂੰ ਮਤਲਬ ਕੱਢਿਆ ਵੀ ਨੌਕਰੀ ਤੋਂ ਖਾਰਜ ਕਰਤਾ, ਪਰ ਆਪ ਹੀ ਹਜੇ ਉਹਨਾਂ ਦੇ ਉਹ ਬਿਜ਼ਨਸ ਪਾਰਟਨਰ ਨੇ। ਆਪ ਹੀ ਜਿਹੜੇ ਹੋਟਲ ਚੋਂ ਉਹਨਾਂ ਨੂੰ ਫੜਿਆ, ਉਹ ਹਜੇ ਵੀ ਉਹਨਾਂ ਦੁਆਰਾ ਸਪਾਂਸਰਡ ਕਮਰੇ ਨੇ, ਹਨਾ। ਇੱਥੋਂ ਤਾਂ ਫਿਰ ਸਿੱਧ ਹੀ ਹੁੰਦਾ ਨਾ। ਇਹ ਇਹ ਤਾਂ ਦੱਸਣ ਦੀ ਮੇਰੇ ਖਿਆਲ 'ਚ ਬਠਿੰਡੇ ਵਾਲਿਆਂ ਤਾਂ ਲੋੜ ਨਹੀਂ ਹੈਗੀ ਇਹ ਦੱਸਣ ਦੀ ਵੀ ਕੌਣ ਕਿਵੇਂ ਲੜਦਾ, ਕਿਵੇਂ ਕਿੱਥੋਂ। ਪਰ ਹਾਂ, ਨਾ ਹੀ ਕੋਈ ਮੈਂ ਕੋਈ ਹਿਸਾਬ ਲੈਣ ਚੱਲਿਆ, ਮੈਂ ਤਾਂ ਹਿਸਾਬ ਦੇਣ ਚੱਲਿਆ, ਮੈਂ ਤਾਂ ਆਪਣਾ ਹਿਸਾਬ ਦੇਣ ਚੱਲਿਆ। ਮੈਂ ਹਿਸਾਬ ਲੈਣ ਕਦੋਂ ਚੱਲਿਆ? ਮੈਂ ਕੌਣ ਹੁੰਦਾ ਜੀ ਹਿਸਾਬ ਮੰਗਣ ਵਾਲਾ? ਹਾਂ, ਇੰਨਾ ਕਹਿ ਵੀ ਪ੍ਰਧਾਨ ਜੀ ਨੇ ਆਪ ਕਿਹਾ, ਐਸਜੀਪੀਸੀ ਪ੍ਰਧਾਨ, ਦਸ ਵੀਹ ਘੁਟਾਲੇ ਤਾਂ ਕਹਿੰਦੇ ਸਾਡੇ ਹੁੰਦੇ ਹੀ ਰਹਿੰਦੇ। ਫਿਰ ਇਹ ਕੀ ਹੈ ਜੀ? ਫਿਰ ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ, ਪੁਲਿਸ ਦੀ ਧਾਰਾ ਸਾਡੇ ਤੇ ਲਾਗੂ ਨਹੀਂ ਹੁੰਦੀ। ਫਿਰ ਜਦੋਂ ਪੁਰਾਣੀਆਂ ਐਫ ਆਈ ਆਰਾਂ ਕੱਢ ਲੈਂਦੇ ਹਾਂ, ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫ ਆਈ ਆਰ ਕਰਾਉਂਦੀ ਹੁੰਦੀ ਸੀ, ਉਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ ਜੀ? ਉਹ ਕੋਈ ਹੋਰ ਪੁਲਿਸ ਹੈ?
ਤਾਂ ਇਸ ਦੇ ਨਾਲ ਹੀ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਤੇ ਸੀਐਮ ਦਾ ਐਸਜੀਪੀਸੀ ਤੇ ਨਿਸ਼ਾਨਾ ਸਾਧਿਆ ਗਿਆ। ਸੋ ਸਰਕਾਰ ਨੇ ਨਿਰਪੱਖ ਜਾਂਚ ਦੇ ਲਈ ਐਸਆਈਟੀ ਬਣਾਈ ਹੈ। ਇਹ ਐਸਆਈਟੀ ਪਾਵਨ ਸਰੂਪ ਲੱਭਣ ਦੇ ਲਈ ਬਣਾਈ ਗਈ ਹੈ। ਸੋ ਸੀਐਮ ਦੇ ਵੱਲੋਂ ਇਹ ਕਿਹਾ ਗਿਆ। ਇਸ ਦੇ ਨਾਲ ਹੀ ਐਸਜੀਪੀਸੀ ਮੁੱਦੇ ਨੂੰ ਗੁੰਮਰਾਹ ਕਰਨ ਦੇ ਵਿੱਚ ਲੱਗੀ ਹੋਈ ਹੈ। ਇਸ ਮੁੱਦੇ ਨੂੰ ਪੈਸਿਆਂ ਦੇ ਲੈਣ ਦੇਣ ਦੇ ਨਾਲ ਮਾਮਲਾ ਬਣਾਇਆ ਜਾ ਰਿਹਾ ਹੈ। ਸੋ ਇਹ ਮਾਮਲਾ ਪੈਸਿਆਂ ਦੇ ਨਾਲ ਜੁੜਿਆ ਨਹੀਂ ਹੈ। ਸੋ ਸਾਫ਼ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਨਜ਼ਰ ਆਏ ਨੇ। ਸੋ ਜ਼ਿਕਰਯੋਗ ਹੈ, ਦੱਸ ਦਈਏ ਕਿ ਐਸਆਈਟੀ ਦੇ ਵਿੱਚ ਸਹਿਯੋਗ ਕਰਨ ਨੂੰ ਐਸਜੀਪੀਸੀ ਦੇ ਵੱਲੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਇਹ ਕਿਹਾ ਜਾ ਰਿਹਾ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿ ਐਸਜੀਪੀਸੀ ਮੁੱਦੇ ਨੂੰ ਗੁੰਮਰਾਹ ਕਰਨ ਦੇ ਵਿੱਚ ਲੱਗੀ ਹੋਈ ਹੈ।
ਜੋ ਹਾਈ ਕੋਰਟ ਦਾ ਆਰਡਰ ਹੈ, ਇਹਦੇ ਜਿਹੜੇ ਸ- ਅਹ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਆ ਵੀ ਉਹਨਾਂ ਤੇ ਐਕਸ਼ਨ ਲਓ। ਤੇ ਅਸੀਂ ਜਿਹੜੀ ਸਦਭਾਵਨਾ ਗਰੁੱਪ ਹੈ ਜਾਂ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ ਜਿਹੜੀਆਂ ਧਰਨਾ ਲਾਈ ਬੈਠੀਆਂ ਸੀ, ਉਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਅਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਲਾਂ ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਬੰਦੇ ਦੋਸ਼ੀ ਇਹਦੇ ਚ ਉਹਨਾਂ ਨੇ ਆਪਦੀ ਜਾਂਚ ਦੇ ਵਿੱਚ ਮੰਨੇ ਹੋਏ ਨੇ, ਤੇ ਅਸੀਂ ਉਹਨਾਂ ਤੇ ਐਫ ਆਈ ਆਰ ਕਰ ਲਈ। ਐਫ ਆਈ ਆਰ ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦੇ ਲੈਣ ਦੇਣ ਦਾ ਹਿਸਾਬ ਹੈ। ਪੈਸਿਆਂ ਦਾ ਤਾਂ ਕੋਈ ਵੀ ਨਹੀਂ, ਮੇਰੇ ਖਿਆਲ 'ਚ ਤੁਹਾਡੇ ਚੋਂ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਪੈ ਵੀ ਉਹਦੇ ਪੈਸੇ। ਮੈਂ ਕਿਹਾ ਸਰੂਪ ਕਿੱਧਰ ਗਏ? ਉਹ ਜਿਹੜੀ ਐਸ ਆਈ ਟੀ ਬਣਾਈ ਹੈ ਨਾ, ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ ਜੀ, ਪੈਸੇ ਲੱਭਣ ਵਾਸਤੇ ਤਾਂ ਨਹੀਂ ਬਣਾਈ ਨਾ। ਉਹ ਇਹਨੂੰ ਡਾਈਵਰਟ ਕਰਨਾ ਚਾਹੁੰਦੇ ਨੇ। ਤੇ ਹਜੇ ਮਤਲਬ ਜਿਹੜੇ ਉਹ 'ਚ ਬੰਦੇ ਗ੍ਰਿਫਤਾਰ ਕੀਤੇ ਨੇ, ਉਹ ਹਜੇ ਪੁਲਿਸ ਰਿਮਾਂਡ ਤੇ ਨੇ, ਫਿਰ ਰਿਪੋਰਟ ਬਣੂਗੀ। ਪਹਿਲੀ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ, ਹਨਾ? ਉਹ ਤਾਂ ਫਿਰ ਚੋਰ ਦੇ ਦਿਲ 'ਚ ਪਾਲਾ ਹੁੰਦਾ, ਉਹਨੂੰ ਐਂ ਲੱਗਦਾ ਹੋਣਾ ਵੀ ਮੈਨੂੰ ਫੜਨਗੇ, ਜਾਂ ਜਾਂ ਉਹਨੇ ਉਹਨੇ ਕੀਤਾ ਹੋਣਾ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸੇ ਨੂੰ ਢਾਲ। ਅਸੀਂ ਕੋਈ ਇਹਦੇ 'ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ, ਨਾ ਕੋਈ ਮੱਥਾ ਲਾਉਣ ਵਾਲੀ।